Bharat ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ!
IBN Punjab web news channel, ਅਸੀਂ ਇਸ ਵਕਤ ਰਾਜਪੁਰਾ 'ਚ ਭਾਰਤੀ ਜਨਤਾ ਪਾਰਟੀ ਜਗਦੀਸ਼ ਕੁਮਾਰ ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਵੱਲੋਂ ਪਿਛਲੇ ਕੁਝ ਦਿਨ ਪਹਿਲਾਂ ਜਿਹੜੀ ਹੈ ਇੱਕ ਲੈਂਡ ਪੂਲਿੰਗ ਦੀ ਸਕੀਮ ਲੈ ਕੇ ਆਈ ਸੀ, ਜਿਸ 'ਚ ਜਿਹੜਾ ਤਕਰੀਬਨ ਪੰਜਾਬ ਦੀ ਪੈਂਹਠ ਹਜ਼ਾਰ ਜਿਹੜੀ ਹੈ ਸਕੁਅਰ ਫੁੱਟ ਦੀ ਜ਼ਮੀਨ ਜਿਹੜੀ ਹੈ ਐਕਵਾਇਰ ਕੀਤੀ ਜਾਣੀ ਸੀ, ਜਿਸ 'ਚ ਵੱਖ-ਵੱਖ ਪਿੰਡਾਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦਾ ਨਾਮ ਸ਼ਾਮਿਲ ਸੀ। ਉਸ ਨੂੰ ਲੈ ਕੇ ਲਗਾਤਾਰ ਵੱਖ-ਵੱਖ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਇਸ ਜਿਹੜੀ ਸਕੀਮ ਦਾ, ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਦੇ ਨਜ਼ਰ ਆ ਰਹੇ। ਉਸ ਨੂੰ ਲੈ ਕੇ ਅੱਜ ਪੰਜਾਬ BJP ਪੰਜਾਬ ਦੇ ਜਨਰਲ ਸਕੱਤਰ ਅਨਿਲ ਸਰੀਨ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੇ ਹਨ ਤੇ ਉਹਨਾਂ ਵੱਲੋਂ ਇਸ ਪ੍ਰੈਸ ਕਾਨਫਰੰਸ 'ਚ ਅਹਿਮ ਖੁਲਾਸੇ ਕੀਤੇ ਜਾਣਗੇ। ਤੁਹਾਨੂੰ ਦਿਖਾਉਂਦੇ ਹਾਂ, ਗੱਲਬਾਤ ਕਰਾਉਂਦੇ ਹਾਂ ਉਹਨਾਂ ਨਾਲ ਇਸ ਸੰਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਹੈ। IBN Punjab news ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਬਹੁਤ ਹੀ ਸਤਿਕਾਰਯੋਗ ਅੱਜ ਇੱਥੇ ਰਾਜਪੁਰਾ BJP ਦੇ ਦਫ਼ਤਰ ਵਿਖੇ ਪਹੁੰਚੇ ਹੋਏ ਸਮੁੱਚੇ ਸਾਡੇ ਵੱਖ-ਵੱਖ ਮੀਡੀਆ ਭਰਾ, ਪੱਤਰਕਾਰ ਸਾਹਿਬਾਨ, ਵੱਖ-ਵੱਖ ਨਿਊਜ਼ ਚੈਨਲ ਦੇ, ਅਖਬਾਰ ਤੋਂ ਪਹੁੰਚੇ ਹੋਏ ਸਾਡੇ ਸਾਰੇ ਭਰਾ ਔਰ ਅੱਜ ਸਾਡੇ ਵਿੱਚ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸ਼੍ਰੀ ਸੁਰਜੀਤ ਜਿਆਣੀ ਜੀ, ਜੋ ਸਾਬਕਾ ਮੰਤਰੀ ਹੈ ਔਰ ਵਾਈਸ ਪ੍ਰੈਜ਼ੀਡੈਂਟ ਹੈ BJP ਦੇ, ਅਨਿਲ ਸਰੀਨ ਜੀ, ਜੋ ਮਹਾਮੰਤਰੀ ਹੈ ਪੰਜਾਬ BJP ਦੇ, ਕੇਡੀ ਭੰਡਾਰੀ ਜੀ, ਸਾਬਕਾ ਮੰਤਰੀ ਪੰਜਾਬ ਸਰਕਾਰ, ਬੀਬਾ ਜੈਇੰਦਰ ਕੌਰ ਜੀ, ਜੋ ਮਹਿਲਾ ਵਿੰਗ ਦੇ ਪ੍ਰਧਾਨ ਹੈ ਪੰਜਾਬ ਦੇ, ਮੇਰੇ ਵੱਡੇ ਭਰਾ ਜਗਦੀਸ਼ ਕੁਮਾਰ ਜੀ ਜੱਗਾ, ਜੋ ਹਲਕਾ ਇੰਚਾਰਜ ਹੈ BJP ਤੋਂ ਰਾਜਪੁਰਾ ਤੋਂ, ਜਸਪਾਲ ਸਿੰਘ ਜੀ ਗੰਗਰੌਲੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਇੱਥੇ ਪਹੁੰਚੇ ਹੋਏ ਸਾਡੇ ਵੱਖ-ਵੱਖ ਮੰਡਲਾਂ ਤੋਂ, ਵੱਖ-ਵੱਖ ਮੋਰਚਿਆਂ ਤੋਂ ਪ੍ਰਧਾਨ ਸਾਹਿਬਾਨ, ਜਨਰਲ ਸਕੱਤਰ ਸਾਹਿਬਾਨ, ਮੈਂ ਇੱਥੇ ਸਾਰਿਆਂ ਨੂੰ ਆਪਣੇ ਵੱਲੋਂ, ਪ੍ਰਧਾਨ ਜੀ ਜੱਗਾ ਜੀ ਵੱਲੋਂ ਜੀ ਆਇਆਂ ਕਹਿੰਦਾ, ਪੱਤਰਕਾਰ ਸਾਹਿਬਾਨਾਂ ਨੂੰ ਜੀ ਆਇਆਂ ਨੂੰ ਕਹਿੰਦਾ।
ਸ਼ੁਰੂ।
ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਵਿਸ਼ੇਸ਼ ਤੌਰ ਤੇ ਜੋ ਜਿਆਣੀ ਜੀ, ਸਰੀਨ ਸਾਹਿਬ ਔਰ ਭੰਡਾਰੀ ਜੀ ਇੱਥੇ, ਬੀਬਾ ਜੀ ਇੱਥੇ ਪਹੁੰਚੇ ਹੈ, ਤੇ ਵਿਸ਼ੇਸ਼ ਤੌਰ ਤੇ ਲੈਂਡ ਪੂਲਿੰਗ ਔਰ ਇੱਕ ਸਾਡੀ BJP ਦੀ ਜਿਹੜੀ ਯਾਤਰਾ ਇੱਕ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕੱਢ ਰਹੇ ਹਾਂ। ਤੁਹਾਨੂੰ ਸਾਰੀ ਡਿਟੇਲ ਅਨਿਲ ਸਰੀਨ ਜੀ ਅੱਗੇ ਦੱਸਣਗੇ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਬੇਨਤੀ ਕਰੂੰਗਾ ਸਰੀਨ ਸਾਹਿਬ ਨੂੰ ਜੋ ਅਗਲਾ ਪ੍ਰੋਗਰਾਮ ਹੈ ਤੁਹਾਡੇ ਅੱਗੇ ਰੱਖਣ, ਔਰ ਉਸ ਤੋਂ ਬਾਅਦ ਜੋ ਵੀ ਚੀਜ਼ਾਂ ਸਰੀਨ ਸਾਹਿਬ ਅੱਗੇ ਤੁਹਾਨੂੰ ਗਾਈਡ ਕਰਦੇ ਰਹਿਣਗੇ, ਦੱਸਦੇ ਰਹਿਣਗੇ, ਤੁਹਾਨੂੰ ਸਮਝਾਉਂਦੇ ਰਹਿਣਗੇ। ਸੋ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਸਰੀਨ ਸਾਹਿਬ।
ਸਾਰੇ ਪ੍ਰੈਸ ਵੀਰਾਂ ਦਾ ਅੱਜ ਦੀ ਇਸ ਪ੍ਰੈਸ ਮਿਲਣੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅਸੀਂ ਪਿਛਲੇ ਕੁਝ ਸਮੇਂ ਤੋਂ ਇਹ ਦੇਖ ਰਹੇ ਹਾਂ ਕਿ ਕਿਸ ਤਰੀਕੇ ਨਾਲ ਪੰਜਾਬ ਦੀ ਇਹ ਤਾਨਾਸ਼ਾਹ ਸਰਕਾਰ ਔਰ ਉਹ ਆਮ ਆਦਮੀ ਪਾਰਟੀ, ਜਿਸ ਨੂੰ ਪੰਜਾਬੀਆਂ ਨੇ ਬਾਨਵੇਂ ਵਿਧਾਇਕ ਦੇ ਕੇ ਪੰਜਾਬ ਦੀ ਬਾਗਡੋਰ ਸੌਂਪੀ ਸੀ, ਅੱਜ ਕਿਸ ਤਰੀਕੇ ਦੇ ਨਾਲ ਦਿੱਲੀ ਦੇ ਭਗੌੜੇ, ਦਿੱਲੀ ਦੇ ਲੁਟੇਰੇ, ਦਿੱਲੀ ਦੇ ਨਕਾਰੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ ਨਰਿੰਦਰ ਸਤਿੰਦਰ ਜੈਨ ਦੇ ਚਰਨਾਂ ਦੇ ਵਿੱਚ ਪੰਜਾਬ, ਪੰਜਾਬੀਅਤ ਔਰ ਪੰਜਾਬੀਆਂ ਨੂੰ ਗਿਰਵੀ ਰੱਖ ਦਿੱਤਾ। ਔਰ ਉਹਨਾਂ ਨੇ ਪਹਿਲਾਂ ਦਿੱਲੀ ਲੁੱਟੀ ਔਰ ਹੁਣ ਪੰਜਾਬ ਲੁੱਟਣ ਵਾਸਤੇ ਪੰਜਾਬ ਦੇ ਵਿੱਚ ਆ ਗਏ ਨੇ। ਔਰ ਉਸੇ ਕੜੀ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਚਰਮਰਾ ਕੇ ਰਹਿ ਗਈ ਹੈ, ਹੈਲਥ ਮਾਡਲ ਦੀ ਗੱਲ ਕਰਦੇ ਸੀ ਤੇ ਆਪਾਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ, ਉਹਦੇ ਬਾਅਦ ਕਪੂਰਥਲਾ ਔਰ ਲੁਧਿਆਣਾ ਦੇ ਵਿੱਚ ਕਿਸ ਤਰੀਕੇ ਨਾਲ ਆਕਸੀਜਨ ਪਲਾਂਟਸ ਦੇ ਨਾਲ ਫੇਲੀਅਰ ਹੋਣ ਕਰਕੇ ਕੁਝ ਥਾਂ ਤੇ ਮੌਤਾਂ ਵੀ ਹੋਈਆਂ। ਔਰ ਕਿਸ ਤਰੀਕੇ ਨਾਲ ਜਿਹੜਾ ਸਿੱਖਿਆ ਮਾਡਲ ਦੀ ਗੱਲ ਕਰਦੇ ਸੀਗੇ, ਪਿੱਛੇ ਜਿਹੇ ਅਖਬਾਰਾਂ 'ਚ ਆਇਆ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਕੱਚੀ ਤੋਂ ਲੱਗ ਕੇ ਜਿਹੜੇ ਪੰਜਵੀਂ ਤੱਕ ਦੇ ਸਕੂਲ ਨੇ, ਉਹਨਾਂ 'ਚ ਸਿਰਫ ਇੱਕ ਟੀਚਰ ਪੜ੍ਹਾਉਂਦਾ, ਉਹ ਪੰਜਵੀਂ ਨੂੰ ਵੀ ਪੜ੍ਹਾਉਂਦਾ, ਉਹ ਕੱਚੀ ਨੂੰ ਵੀ ਪੜ੍ਹਾਉਂਦਾ। ਸੋ ਹਰ ਫਰੰਟ ਤੇ ਸਰਕਾਰ ਫੇਲ ਹੋ ਗਈ ਔਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬੀਆਂ ਨੇ ਸਾਡਾ ਬਸਤਾ ਬੰਨ੍ਹ ਦਿੱਤਾ। ਹੁਣ ਇੱਕੋ ਇੱਕ ਇਹਨਾਂ ਕੋਲ ਰਹਿ ਗਿਆ ਕਿ ਹੁਣ ਜੋ ਜਾਂਦੇ ਸਮੇਂ 'ਚ ਜਿੰਨਾ ਲੁੱਟ ਸਕਦੇ ਆ ਲੁੱਟ ਲਈਏ। ਉਸ ਕਰਕੇ ਇਹਨਾਂ ਨੇ ਇੱਕ ਲੈਂਡ ਪੂਲਿੰਗ ਪਾਲਿਸੀ ਲਿਆਂਦੀ, ਜਿਹੜੀ ਬਿਨਾਂ ਕਿਸੇ ਵਿਚਾਰ ਕੀਤੇ, ਬਿਨਾਂ ਪੂਲਿੰਗ ਲੈਂਡ ਪੂਲਿੰਗ ਪਾਲਿਸੀ ਦੇ ਲਿਆਂਦੀ, ਬਿਨਾਂ ਪਾਲਿਸੀ ਦੇ ਲਿਆਂਦੀ। ਅੰਦਾਜ਼ਾ ਲਾਓ, ਪੰਜਾਬ ਦੇ ਇੱਕ ਸੌ ਚੌਂਹਠ ਪਿੰਡ, ਇੱਕੀ ਸ਼ਹਿਰ ਔਰ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ, ਨੋਟ ਕਰੋ, ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜਗ੍ਹਾ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਦੇ ਵਿੱਚ ਇਹ ਸਰਕਾਰ ਜਿਹੜੀ ਹੈਗੀ ਹੈ ਐਕਵਾਇਰ ਕਰਨ ਵਾਸਤੇ ਆ ਗਈ ਹੈ।
ਮੈਂ ਤੇ ਹੈਰਾਨ ਹਾਂ। ਪੰਜਾਬ ਸਾਡਾ ਐਗਰੀਕਲਚਰ ਸਟੇਟ ਹੈ। ਪੰਜਾਬੀ ਦੀ ਜਿਹੜੀ ਜੀਵਿਕਾ ਹੈਗੀ ਹੈ, ਜੀਣ ਦਾ ਜ਼ਰੀਆ ਜਿਹੜਾ ਹੈਗਾ, ਉਹ ਖੇਤੀ ਹੈ। ਇੱਕ ਚੇਨ ਹੈਗੀ ਹੈ ਕਿ ਕਿਸਾਨ ਖੇਤੀ ਕਰੇਗਾ, ਫਸਲ ਦਾ ਮੁੱਲ ਵਟੇਗਾ, ਜਾ ਕੇ ਬਾਜ਼ਾਰੋਂ ਆਪਣੇ ਬੱਚਿਆਂ ਵਾਸਤੇ ਕੋਈ ਚੀਜ਼ ਲੈ ਕੇ ਆਏਗਾ, ਸ਼ਹਿਰ 'ਚ ਆਏਗਾ, ਵਪਾਰੀ ਕੋਲੋਂ ਮਾਲ ਖਰੀਦੇਗਾ, ਔਰ ਇੱਕ ਚੇਨ ਹੈਗੀ ਹੈ। ਤੇ ਜੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜਿਹੜਾ ਹੈਗਾ ਵਾ ਉਸ ਨੂੰ ਕਨ ਐਗਰੀਕਲਚਰ ਤੋਂ ਹਟਾ ਕੇ ਕੰਕਰੀਟ ਤੇ ਲੈ ਜਾਂਗੇ, ਡੇਢ ਲੱਖ ਟਨ ਪੈਡੀ ਔਰ ਇੰਨੀ ਹੀ ਕਣਕ ਦੀ ਝਾੜ ਜਿਹੜੀ ਹੈਗੀ ਹੈ, ਸਾਨੂੰ ਘਾਟਾ ਪਏਗਾ ਔਰ ਸਾਡਾ ਜਿਹੜਾ ਫੂਡ ਬਾਊਲ ਹੈਗਾ ਉਹ ਕਿੰਨਾ ਘਟੇਗਾ, ਇਸ ਗੱਲ ਤੋਂ ਅੰਦਾਜ਼ਾ ਲਾਓ। ਔਰ ਇਹਨਾਂ ਨੇ, ਇਸ ਸਰਕਾਰ ਨੇ ਪੈਸੇ ਦੇ ਚੱਕਰ ਦੇ ਵਿੱਚ, ਔਰ ਮੈਂ ਤੇ ਦੇਖ ਰਿਹਾ ਸੀ, ਬੜੇ ਹੈਰਾਨੀ ਦੀ ਗੱਲ ਹੈ, ਪੰਜਾਬ ਸਰਕਾਰ ਦੇ ਅਫਸਰਾਂ ਦੀ ਮੀਟਿੰਗ ਪੰਜਾਬ ਦਾ ਮੁੱਖ ਮੰਤਰੀ ਲੈਂਦਾ ਹੋਵੇ, ਪੰਜਾਬ ਦੇ ਮੰਤਰੀ ਲੈਂਦੇ ਹੋਣ, ਰੂਲਿੰਗ ਪਾਰਟੀ ਦੇ ਐਮਐਲਏ ਤੱਕ ਵੀ ਮੰਨ ਲੈਂਦੇ ਆ, ਲੇਕਿਨ ਇੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਇੰਪਲੀਮੈਂਟ ਕਰਨ ਵਾਸਤੇ ਦਿੱਲੀ ਦੇ ਲੁਟੇਰੇ ਅਫਸਰਾਂ ਦੀ ਮੀਟਿੰਗ ਕਰਦੇ ਨੇ। ਕਿਸ ਅਧਿਕਾਰ ਨਾਲ ਕਰਦੇ ਨੇ, ਅੱਜ ਇਸ ਗੱਲ ਦਾ ਜਵਾਬ ਆਮ ਆਦਮੀ ਪਾਰਟੀ ਨੂੰ ਦੇਣਾ ਪਏਗਾ। ਕਿਸ ਅਧਿਕਾਰ ਨਾਲ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਔਰ ਸਤਿੰਦਰ ਜੈਨ ਪੰਜਾਬ ਦੇ ਅਫਸਰਾਂ ਤੇ ਦਬਾਅ ਬਣਾ ਰਹੇ ਨੇ ਕਿ ਕੋਲੋਨਾਈਜ਼ਰਸ ਕੋਲੋਂ ਜ਼ਬਰਦਸਤੀ ਸਾਈਨ ਕਰਾਓ ਕਿ ਉਹ ਇਹ ਲੈਂਡ ਪੂਲਿੰਗ ਪਾਲਿਸੀ ਦਾ ਹਿੱਸਾ ਬਣ ਰਹੇ ਨੇ? ਕਿਸਾਨਾਂ ਤੇ ਦਬਾਅ ਬਣਾਇਆ ਜਾ ਰਿਹਾ, ਨਹੀਂ ਤੇ ਪਰਚਾ ਦੇ ਦਿਆਂਗੇ ਤੁਹਾਡੇ ਉੱਤੇ ਡਰੱਗਸ ਦਾ, ਆਪਣੇ ਆਪ ਨੂੰ ਸਰੈਂਡਰ ਕਰੋ, ਲੈਂਡ ਪੂਲਿੰਗ ਪਾਲਿਸੀ ਦਾ ਹਿੱਸਾ ਬਣੋ। ਇਹ ਕਿਹੜੀ ਸਰਕਾਰ ਚੱਲ ਰਹੀ ਹੈ? ਔਰ ਫਿਰ ਮੈਂ ਪੁੱਛਣਾ ਚਾਹੁੰਦਾ, ਇੱਥੇ ਵਸਾਣਾ ਕਿਹਨੂੰ ਹੈ ਪੈਂਹਠ ਹਜ਼ਾਰ ਏਕੜ ਦੇ ਉੱਤੇ? ਪੰਜਾਬ ਇੱਕ ਲੈਂਡਲੌਕਡ ਸਟੇਟ ਹੈਗੀ ਹੈ। ਇੰਡਸਟਰੀ ਸਾਡੀ ਇੱਥੋਂ ਬਾਹਰ ਜਾ ਰਹੀ ਹੈ, ਨੌਜਵਾਨ ਸਾਡਾ ਜਾਂ ਡਰੱਗਸ ਨਾਲ ਮਰ ਰਿਹਾ ਜਾਂ ਫੋਰਨ ਜਾ ਰਿਹਾ, ਤੇ ਪੈਂਹਠ ਹਜ਼ਾਰ ਏਕੜ 'ਚ ਆ ਕੇ ਵਸੇਗਾ ਕੌਣ ਬਈ? ਇਹਦਾ ਜਵਾਬ ਤੇ ਪੰਜਾਬੀਆਂ ਨੂੰ ਦੇ ਦਿਓ। ਔਰ ਜਿਵੇਂ ਤੁਸੀਂ ਪਿੰਡਾਂ ਦੇ ਪਿੰਡ ਉਜਾੜੋਗੇ, ਕਦੀ ਸੋਚਿਆ ਇੱਕ ਕਿਸਾਨ ਕੋਲੋਂ ਤੁਸੀਂ ਇੱਕ ਏਕੜ ਜਗ੍ਹਾ ਲੈ ਕੇ ਉਹਨੂੰ ਕਹਿੰਦੇ ਹੋ ਤੈਨੂੰ ਅਸੀਂ ਹਜ਼ਾਰ ਗਜ ਦਾ ਪਲਾਟ ਦੇ ਦਿਆਂਗੇ, ਢਾਈ ਸੌ ਗਜ ਦਾ ਤੈਨੂੰ ਇੱਕ ਕਮਰਸ਼ੀਅਲ ਦੇ ਦਾਂਗੇ, ਕਦੋਂ ਦੇਵਾਂਗੇ, ਕਿਵੇਂ ਦੇਵਾਂਗੇ, ਇਹਦਾ ਕੋਈ ਜ਼ਿਕਰ ਨਹੀਂ। ਕਿੰਨੇ ਸਾਲਾਂ 'ਚ ਇਸ ਲੈਂਡ ਨੂੰ ਡਿਵੈਲਪ ਕਰ, ਮੁੱਲ ਤਾਂ ਹੀ ਪਲਾਟ ਦਾ ਪਏਗਾ ਨਾ ਜਦੋਂ ਡਿਵੈਲਪ ਹੋ ਜਾਏਗਾ, ਕਦੋਂ ਡਿਵੈਲਪ ਕਰਾਂਗੇ ਇਹਦਾ ਪਤਾ ਨਹੀਂ। ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਤਨਖਾਹ ਦੇਣ ਵਾਸਤੇ ਪੱਚੀ ਸੌ ਕਰੋੜ ਰੁਪਇਆ ਹਰ ਮਹੀਨੇ ਆਪਾਂ ਨੂੰ ਕਰਜ਼ਾ ਲੈਣਾ ਪੈਂਦਾ।
ਤੇ ਇਹਨੂੰ ਡਿਵੈਲਪ ਕਰਨ ਵਾਸਤੇ ਪੈਸਾ ਕਿੱਥੋਂ ਆਏਗਾ? ਕਿਆ ਉਹ ਪ੍ਰਾਈਵੇਟ ਬਿਲਡਰਸ ਨੂੰ ਤੁਸੀਂ ਦੇ ਕੇ ਫਿਰ ਅੰਦਰ ਖਾਤੇ ਆਪਣਾ ਫੰਡ ਇਕੱਠਾ ਕਰਨਾ ਚਾਹੁੰਦੇ ਹੋ? ਅੱਜ ਪੰਜਾਬ ਦੀ ਤਾਂ ਸਵਾਲ ਪੁੱਛਦੇ ਕਿ ਤੁਹਾਡੇ ਕੋਲ ਕੀ ਪਲਾਨ ਹੈ ਇਹਦਾ? ਪੈਂਹਠ ਹਜ਼ਾਰ ਏਕੜ ਦੇ ਉੱਤੇ ਤੁਸੀਂ ਕਿੱਥੋਂ ਵਸਾਣੇ ਬੰਦੇ, ਕਿਸ ਤਰੀਕੇ ਨਾਲ ਡਿਵੈਲਪ ਕਰੋਗੇ? ਔਰ ਜਿਹੜੇ ਕਿਸਾਨ ਵੀਰ ਉੱਥੋਂ ਉਜੜਨਗੇ, ਉਹ ਜਾ ਕੇ ਕਿੱਥੇ ਰਹਿਣਗੇ? ਕਿੱਥੋਂ ਆਪਣੀ ਰੋਟੀ ਦਾ ਸਾਧਨ ਬਣਾਉਣਗੇ? ਕਿੱਥੋਂ ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਜਿਹੜੀਆਂ ਹੈਗੀਆਂ ਨੇ, ਉਹ ਆਪਣਾ ਜੀਵਨ ਯਾਪਨ ਕਰਨਗੀਆਂ? ਤੁਸੀਂ ਤਾਂ ਅੱਜ ਉਹਨਾਂ ਨੂੰ ਉਜਾੜ ਕੇ ਬਿਠਾ ਦਿੱਤਾ, ਕਿੱਥੇ ਜਾਏਗਾ? ਕਹਿੰਦੇ ਜੀ ਅਸੀਂ ਇੱਕ ਲੱਖ ਰੁਪਈਆ ਉਹਨੂੰ ਦੇ ਦਾਂਗੇ। ਜਦੋਂ ਕਿਸਾਨ ਉੱਥੋਂ ਉਜੜਿਆ, ਜਾ ਕੇ ਮਕਾਨ ਕਿਰਾਏ ਤੇ ਹੀ ਲਏਗਾ ਨਾ, ਤੇ ਪੰਜ ਦਸ ਹਜ਼ਾਰ ਰੁਪਏ ਮਹੀਨੇ ਦੇ ਉੱਤੇ ਜੇ ਇੱਕ ਮਕਾਨ ਆ ਗਿਆ ਤੇ ਤੁਹਾਡਾ ਤੇ ਲੱਖ ਰੁਪਇਆ ਤਾਂ ਉੱਥੇ ਵੱਜ ਗਿਆ। ਰੋਟੀ ਕਿੱਥੋਂ ਖਵਾਊਗਾ ਪਰਿਵਾਰ ਨੂੰ? ਚਿੰਤਾ ਕੀਤੀ ਹੈ ਸਰਕਾਰ ਨੇ? ਇਹੀ ਨਹੀਂਗਾ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਸਾਡੇ ਪਿੰਡ ਜਿਸ ਜਿਸ ਹਿਸਾਬ ਨਾਲ ਪਿੰਡ ਦੇ ਕਿਸਾਨ ਉਜੜ ਗਿਆ, ਉਹਦਾ ਪਰਿਵਾਰ ਉਜੜ ਗਿਆ, ਉਹਦਾ ਘਰ-ਬਾਰ ਉਜੜ ਗਿਆ, ਉਹਦੇ ਆਏ ਦਾ ਸਾਧਨ ਉਜੜ ਗਿਆ। ਉਹਦੇ ਨਾਲ ਨਾਲ ਹਰ ਪਿੰਡ ਦੇ ਵਿੱਚ ਛੋਟਾ ਦੁਕਾਨਦਾਰ ਹੈ, ਕੋਈ ਕਰਿਆਨੇ ਦਾ ਕੰਮ ਕਰਦਾ, ਕੋਈ ਨਾਈ ਦਾ, ਕੋਈ ਬੜਾਈ ਦਾ, ਕੋਈ ਸੁਨਾਰ ਦਾ, ਛੋਟੇ ਮੋਟੇ ਕੰਮ ਕਰਦੇ ਨੇ। ਉਹ ਕਿੱਥੇ ਜਾਣਗੇ? ਉਹਨਾਂ ਦਾ ਕੀ ਸੋਚਿਆ ਤੁਸੀਂ? ਉਹਨਾਂ ਤੋਂ ਕੋਈ ਮੁਆਵਜ਼ਾ ਵੀ ਨਹੀਂ ਮਿਲ ਰਿਹਾ। ਫਿਰ ਖੇਤਾਂ 'ਚ ਕਰਨ ਵਾਲੇ ਮਜ਼ਦੂਰ, ਖੇਤ ਮਜ਼ਦੂਰ ਦਾ ਕੀ ਸੋਚਿਆ? ਕਿ ਹਰ ਖੇਤ ਦੇ ਨਾਲ ਮਜ਼ਦੂਰ ਜੁੜਿਆ ਹੋਇਆ, ਉਹ ਮਜ਼ਦੂਰ ਸਾਡਾ ਕਿੱਥੇ ਜਾਏਗਾ? ਕਿੱਥੋਂ ਰੋਟੀ ਖਾਏਗਾ? ਕਿੱਥੋਂ ਆਪਣੇ ਪਰਿਵਾਰ ਨੂੰ ਪਾਲੇਗਾ? ਕਿੱਥੇ ਜਾ ਕੇ ਰਹੇਗਾ? ਸਾਡੇ ਦਲਿਤ ਭਾਈਚਾਰਾ ਜਿਹੜਾ ਪਿੰਡਾਂ 'ਚ ਰਹਿੰਦਾ, ਕਿੱਥੋਂ ਕਮਾਏਗਾ, ਕਿੱਥੋਂ ਖਾਏਗਾ, ਕਿੱਥੇ ਜਾ ਕੇ ਵਸੇਗਾ? ਮਨਰੇਗਾ ਵਰਕਰ ਸਾਡੇ ਕਿੱਥੋਂ ਆਪਣੇ ਦਿਹਾੜੀ ਕਮਾਉਣਗੇ ਤੇ ਕਿੱਥੇ ਜਾ ਕੇ ਰੋਟੀ ਆਪਣੇ ਬੱਚਿਆਂ ਨੂੰ ਖਵਾਉਣਗੇ? ਇਹੀ ਨਹੀਂਗਾ, ਇੱਕ ਚੇਨ ਸਿਸਟਮ ਹੈਗਾ ਸਾਡਾ। ਕਿਸਾਨ ਆਪਣੀ ਫਸਲ ਬੀਜਦਾ, ਫਸਲ ਨੂੰ ਜਾ ਕੇ ਮੰਡੀ 'ਚ ਵੇਚਦਾ, ਔਰ ਜਦੋਂ ਮੰਡੀ 'ਚ ਡੇਢ ਲੱਖ ਟਨ ਪੈਡੀ ਔਰ ਇੰਨੀ ਹੀ ਕਣਕ ਮੰਡੀ 'ਚ ਘੱਟ ਆਏਗੀ, ਉਹਦਾ ਕਿਹਦੇ ਤੇ ਇੰਪੈਕਟ ਪਏਗਾ? ਆੜ੍ਹਤੀਏ ਤੇ ਪਏਗਾ। ਆੜ੍ਹਤੀਏ ਦੇ ਨਾਲ ਨਾਲ ਜਿਹੜਾ ਮੰਡੀ 'ਚ ਮਜ਼ਦੂਰ ਹੈ ਉਹਦੇ ਤੇ ਪਏਗਾ, ਔਰ ਅਲਟੀਮੇਟਲੀ ਸਾਡੇ ਦੇਸ਼ ਦੇ ਖਾਦਨ ਭੰਡਾਰ ਜਿਹੜੇ ਹੈਗੇ ਨੇ ਉਹਦੇ ਤੇ ਪਏਗਾ, ਯਾਨੀ ਕਿ ਸਾਡੇ ਉੱਤੇ ਪਏਗਾ।
ਸੋ ਇਹ ਟੋਟਲ ਜਿਹੜੀ ਪਾਲਿਸੀ ਲਿਆਂਦੀ ਗਈ ਹੈ ਸਰਕਾਰ ਨੇ, ਬਿਨਾਂ ਸੋਚੇ ਸਮਝੇ ਲਿਆਂਦੀ ਗਈ ਹੈ। ਸਿਰਫ ਔਰ ਸਿਰਫ ਇਹਨਾਂ ਦਾ ਮੰਤਵ ਇਹ ਹੈ ਕਿ ਅਸੀਂ ਪੰਜਾਬ ਨੂੰ ਲੁੱਟਣਾ ਕਿਵੇਂ ਹੈ, ਪੰਜਾਬ ਚੋਂ ਪੈਸਾ ਇਕੱਠਾ ਕਿਵੇਂ ਕਰਨਾ ਹੈ। ਔਰ ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਇਹ ਪਾਲਿਸੀ ਨੂੰ ਤੁਰੰਤ ਵਾਪਸ ਲਿੱਤਾ ਜਾਵੇ। ਇਹ ਪੰਜਾਬ ਵਿਰੋਧੀ ਹੈ, ਪੰਜਾਬੀ ਵਿਰੋਧੀ ਹੈ, ਇਹ ਲੋਕ ਮਾਰੂ ਹੈ। ਇਹਦੇ ਨਾਲ ਪੰਜਾਬ ਦਾ ਸਾਰਾ ਤਾਣਾ ਬਾਣਾ ਹਿਲ ਕੇ ਰਹਿ ਜਾਏਗਾ, ਸਾਡਾ ਭਾਈਚਾਰਾ ਹਿਲ ਜਾਏਗਾ, ਸਾਡੀ ਜਿਹੜੀ ਇਕਨੋਮਿਕ ਚੇਨ ਹੈ ਪੰਜਾਬ ਦੀ, ਜਿਹੜੀ ਕਿ ਅੱਗੇ ਹੀ ਬਹੁਤ ਥ- ਥੱਲੇ ਜਾ ਚੁੱਕੀ ਹੈ, ਉਹ ਵੀ ਜਿਹੜਾ ਹੈ ਅਰਥ ਵਿਵਸਥਾ ਸਾਡੀ ਸਾਰੀ ਤਬਾਹ ਹੋ ਕੇ ਰਹਿ ਜਾਏਗੀ। ਇਸ ਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ। ਲੇਕਿਨ ਇਸ ਗੁੰਗੀ ਔਰ ਬਹਿਰੀ, ਨਿਕੰਮੀ ਔਰ ਨਿਠੱਲੀ ਸਰਕਾਰ, ਇੰਨੀਆਂ ਪ੍ਰੋਟੈਸਟ ਕਿਸਾਨ ਵੀਰਾਂ ਨੇ ਕੀਤੇ, ਜਿੱਥੇ ਕਿਸਾਨ ਜਥੇਬੰਦੀਆਂ ਨੇ ਵੀ ਕੀਤੇ, ਪਿੰਡ 'ਚ ਰਹਿਣ ਵਾਲੇ ਵਪਾਰੀ ਵੀ ਕਰ ਰਹੇ ਨੇ, ਮਜ਼ਦੂਰ ਵੀ ਕਰ ਰਹੇ ਨੇ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਨਿਰਣਾ ਕੀਤਾ, ਸਤਾਰਾਂ ਅਗਸਤ ਤੋਂ ਲੱਗ ਕੇ ਪੰਜ ਸਤੰਬਰ ਤੱਕ ਜ਼ਮੀਨ ਬਚਾਓ ਕਿਸਾਨ ਬਚਾਓ ਯਾਤਰਾ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਕੱਢਣ ਜਾ ਰਹੀ ਹੈ, ਕਿਉਂਕਿ ਜ਼ਮੀਨ ਕਿਸਾਨ ਦੀ ਮਾਂ ਹੈ, ਉਹਦੀ ਰੋਜੀ ਰੋਟੀ ਦਾ ਸਾਧਨ ਹੈ। ਜੇ ਜ਼ਮੀਨ ਨਾ ਰਹੀ ਤੇ ਕਿਸਾਨ ਨਹੀਂ ਰਹੇਗਾ, ਜੇ ਕਿਸਾਨ ਨਾ ਰਿਹਾ ਪੰਜਾਬ ਦੀ ਅਰਥ ਵਿਵਸਥਾ ਨਹੀਂ ਰਹੇਗੀ, ਔਰ ਜੇ ਪੰਜਾਬ ਦੀ ਅਰਥ ਵਿਵਸਥਾ ਨਹੀਂ ਰਹੀ ਤੇ ਸ਼ਹਿਰਾਂ 'ਚ ਵੀ ਰਹਿਣ ਵਾਲਾ ਕੋਈ ਨਹੀਂ ਰਹੇਗਾ, ਬਚੇਗਾ। ਸੋ ਇਸ ਕਰਕੇ ਅਸੀਂ ਸਤਾਰਾਂ ਅਗਸਤ ਨੂੰ ਤੁਹਾਡੇ ਇਸੇ ਪਟਿਆਲੇ ਰਾਜਪੁਰਾ ਦੀ ਔਰ ਘਨੌਰ ਦੇ ਪਿੰਡ ਆਉਂਦੇ ਨੇ, ਰਾਜਪੁਰਾ ਦੇ ਆਉਂਦੇ ਨੇ, ਸਨੌਰ ਦੇ ਆਉਂਦੇ ਨੇ, ਅਸੀਂ ਇਹ ਯਾਤਰਾ ਦਾ ਸ਼ੁਰੂਆਤ ਸਤਾਰਾਂ ਤਰੀਕ ਨੂੰ ਇਸ ਧਰਤੀ ਤੋਂ ਕਰਾਂਗੇ ਔਰ ਸਾਰੇ ਜਿਹੜੇ ਸ਼ਹਿਰ ਨੇ, ਜਿਹੜੇ ਮੈਂ ਦੱਸੇ ਇੱਕੀ ਸ਼ਹਿਰ ਆਉਂਦੇ ਨੇ ਇਹਦੇ 'ਚ ਜਿਨ੍ਹਾਂ ਦੇ ਨਾਲ ਇਫੈਕਟ ਹੋਏਗਾ, ਉਹਨਾਂ ਤੇ ਜਾ ਕੇ ਸਾਡੀ ਯਾਤਰਾ ਨਿਕਲੇਗੀ। ਜਨ ਜਾਗਰਣ ਯਾਤਰਾ ਕਰਾਂਗੇ, ਕਿਸਾਨਾਂ ਨੂੰ ਜਾਗਰੂਕ ਕਰਾਂਗੇ ਇਹਦੇ ਨਾਲ ਕੀ ਕੀ ਨੁਕਸਾਨ ਹੋਣ ਵਾਲੇ ਨੇ, ਔਰ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਇਸ ਕਾਨੂੰਨ ਨੂੰ ਵਾਪਸ ਲਵੇ ਔਰ ਉਸ ਨੂੰ ਲੈਣਾ ਪਏਗਾ। ਉਹਦੇ ਗੋਡੇ ਲਵਾ ਦਿਆਂਗੇ ਅਸੀਂ, ਗੋਡੇ ਲਵਾ ਦਿਆਂਗੇ ਭਗਵੰਤ ਮਾਨ ਦੇ ਔਰ ਅਰਵਿੰਦ ਕੇਜਰੀਵਾਲ ਦੇ। ਇਹ ਜਿਹੜਾ ਲੁੱਟ ਖੋਹ ਦਾ ਧੰਦਾ ਇਹਨਾਂ ਨੇ ਪੰਜਾਬ 'ਚ ਸ਼ੁਰੂ ਕੀਤਾ, ਇਹ ਸਮਝਦੇ ਨੇ ਪੰਜਾਬੀ ਬੇਵਕੂਫ ਨੇ ਕਿ ਕਮਲੇ ਸੀਗੇ ਜਿਹੜੇ ਇਹੋ ਜਿਹੇ ਨਿਕੰਮਿਆਂ ਨੂੰ ਬਾਨਵੇਂ ਵਿਧਾਇਕ ਦੇ ਦਿੱਤੇ। ਲੇਕਿਨ ਪੰਜਾਬੀ ਸਮਝ ਚੁੱਕਾ ਹੈ। ਉਦੋਂ ਤੁਹਾਡੇ ਝੂਠ ਔਰ ਫਰੇਬ ਦੀ ਰਾਜਨੀਤੀ 'ਚ ਆ ਗਿਆ ਸੀਗਾ, ਹੁਣ ਪੰਜਾਬੀ ਤੁਹਾਡੀ ਅਸਲੀਅਤ ਸਮਝ ਚੁੱਕਾ ਹੈ। ਦਿੱਲੀ ਵਾਲੇ ਨੇ ਦੁੱਧ ਚੋਂ ਮੱਖੀ ਵਾਂਗਰ ਕੱਢ ਕੇ ਮੁੱਖ ਮੰਤਰੀ ਵੀ ਨਹੀਂ ਰਹਿਣ ਦਿੱਤਾ, ਮੰਤਰੀ ਵੀ ਨਹੀਂ ਰਹਿਣ ਦਿੱਤਾ, ਐਮਐਲਏ ਵੀ ਨਹੀਂ ਰਹਿਣ ਦਿੱਤਾ ਅਰਵਿੰਦ ਕੇਜਰੀਵਾਲ ਨੂੰ, ਜਿਹੜਾ ਕਹਿੰਦਾ ਸੀਗਾ ਦਿੱਲੀ ਕੇ ਮਾਲਿਕ ਹਮ ਹੈ, ਮੋਦੀ ਸੌ ਜਨਮ ਲੈ ਲੈ ਤਬ ਵੀ ਮੁਝੇ ਹਟਾ ਨਹੀਂ ਸਕਤਾ। ਦਿੱਲੀ ਦੀ ਜਨਤਾ ਨੇ ਦਿਖਾਤਾ ਕਿ ਜਨਤਾ ਜਨਾਰਦਨ ਜਿਹੜੀ ਹੈਗੀ ਹੈ, ਉਹ ਸੁਪਰੀਮ ਹੈ ਔਰ ਅੱਜ ਪੰਜਾਬ ਦੀ ਜਨਤਾ ਨੇ ਤੈਅ ਕਰ ਲਿਆ ਕਿ ਬਸ ਬਹੁਤ ਹੋ ਗਿਆ, ਹੁਣ ਆਮ ਆਦਮੀ ਪਾਰਟੀ ਦਾ ਬਿਸਤਰਾ ਗੋਲ। ਔਰ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਜ਼ਮੀਨ ਬਚਾਓ ਕਿਸਾਨ ਜਾਓ ਬਚਾਓ ਯਾਤਰਾ ਨੂੰ ਲੈ ਕੇ ਅਸੀਂ ਸਤਾਰਾਂ ਤੋਂ ਲੱਗ ਕੇ ਪੰਜ ਤਰੀਕ ਤੱਕ, ਇਹ ਅਖੀਰ ਪੰਜ ਤਰੀਕ ਨੂੰ ਜਾ ਕੇ ਪਠਾਨਕੋਟ ਸਾਡਾ ਸਮਾਪਨ ਹੋਏਗਾ ਇਸ ਯਾਤਰਾ ਦਾ। ਅਸੀਂ ਸਾਰੇ ਪੰਜਾਬ ਦੇ ਅਫੈਕਟਡ ਜ਼ਿਲ੍ਹਿਆਂ ਦੇ ਵਿੱਚ, ਸਥਾਨਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਯਾਤਰਾ ਕੱਢਾਂਗੇ ਤੇ ਉਹਦੇ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਸੱਦਾ ਵੀ ਦਿੰਦਾ ਕਿ ਸਤਾਰਾਂ ਤਰੀਕ ਨੂੰ ਤੁਹਾਨੂੰ ਸ਼ਡਿਊਲ ਸਾਰਾ ਅਸੀਂ ਸ਼ੇਅਰ ਕਰ ਲਾਂਗੇ, ਉੱਧਰ ਆਪਾਂ ਸਾਰੇ ਉੱਥੇ ਪਹੁੰਚੀਏ ਔਰ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਤੁਸੀਂ ਥਰਡ ਇੱਕ ਪਿਲਰ ਆਫ ਡੈਮੋਕ੍ਰੇਸੀ ਦਾ, ਤੁਹਾਡਾ ਇੱਕ ਤੁਹਾਡੀ ਵੀ ਭੂਮਿਕਾ ਬਚਦੀ ਬਣਦੀ ਹੈ। ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਇਹਨਾਂ ਲੁਟੇਰਿਆਂ ਨੂੰ ਪੰਜਾਬ ਚੋਂ ਭਜਾਉਣ ਵਾਸਤੇ ਆਪਾਂ ਸਾਰੇ ਇਕਮੁੱਠ ਹੋ ਕੇ ਇਸ ਯਾਤਰਾ ਦਾ ਹਿੱਸਾ ਬਣੀਏ। ਇਹ ਕੋਈ ਸਿਆਸੀ ਯਾਤਰਾ ਨਹੀਂ ਹੈ, ਇਹ ਕੇਵਲ ਔਰ ਕੇਵਲ ਪੰਜਾਬ ਔਰ ਪੰਜਾਬੀਅਤ ਨੂੰ ਬਚਾਉਣ ਵਾਲੀ ਯਾਤਰਾ ਹੈ, ਪੰਜਾਬ ਦੇ ਕਿਸਾਨਾਂ ਨੂੰ ਬਚਾਉਣ ਵਾਲੀ ਯਾਤਰਾ ਹੈ, ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ ਔਰ ਸਾਡੀ ਜਿਹੜੀ ਉਪਜਾਊ ਭੂਮੀ, ਇੱਥੇ ਕੋਈ ਬੰਜਰ ਜ਼ਮੀਨ ਨਹੀਂ ਜਿਹੜੀ ਇਹਦੇ 'ਚ ਆ ਰਹੀ ਹੋਵੇ, ਸਾਰੀ ਸਾਰੀ ਉਪਜਾਊ ਭੂਮੀ ਹੈ, ਉਸ ਦੀ ਰੱਖਿਆ ਵਾਸਤੇ ਆਪਾਂ ਸਾਰੇ ਆਪਾਂ ਇਕੱਠੇ ਹੋ ਕੇ ਉਦੋਂ ਸਤਾਰਾਂ ਤਰੀਕ ਨੂੰ ਤੁਹਾਡੇ ਇੱਥੋਂ ਸ਼ੁਰੂ ਕਰਨਾ, ਅਸੀਂ ਉੱਥੇ ਇਕੱਠੇ ਹੋਈਏ ਔਰ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਚਾਹੀਦਾ। ਮੈਂ ਇੰਨੀ ਬੇਨਤੀਆਂ ਕਰਨ ਵਾਸਤੇ ਆਪ ਜੀ ਨੂੰ ਬੁਲਾਇਆ, ਤਕਲੀਫ ਦਿੱਤੀ ਹੈ ਕਿ ਸਤਾਰਾਂ ਤਰੀਕ ਨੂੰ ਵੱਧ ਚੜ੍ਹ ਕੇ ਸਾਡੇ ਨਾਲ ਔਰ ਤੁਹਾਡੇ ਜਿੰਨੀ ਦੇਰ ਤੁਹਾਡੇ ਹਲਕੇ 'ਚੋਂ ਇਹ ਨਿਕਲੇਗੀ, ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਤਾਂ ਕਿ ਜਨਤਾ ਤੱਕ ਆਪਾਂ ਇਹ ਆਵਾਜ਼ ਪਹੁੰਚਾ ਸਕੀਏ ਔਰ ਇਹਨਾਂ ਲੁਟੇਰਿਆਂ ਨੂੰ ਪੰਜਾਬ ਤੋਂ ਭਜਾਉਣ 'ਚ ਕੰਮ।
ਸਰ, ਕਿੱਥੋਂ ਸ਼ੁਰੂ ਹੋਊਗੀ ਯਾਤਰਾ?
ਸਰੀਨ ਸਾਹਿਬ, ਪੰਜਾਬ ਐਂਡ ਹਰਿਆਣਾ ਹਰਿਆਣਾ ਸਰਕਾਰ ਵੱਲੋਂ, ਅ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਸਟੇ ਮਿਲ ਗਿਆ, ਇੱਕ ਮਹੀਨੇ ਦਾ ਸਟੇ ਦਿੱਤਾ ਗਿਆ ਹੈਗਾ ਲੈਂਡ ਪੂਲਿੰਗ ਮਾਮਲੇ ਵਿੱਚ। ਤੁਹਾਡੇ ਕੋਲ ਬਹੁਤ ਟਾਈਮ ਮਿਲ ਗਿਆ ਮਹੀਨੇ ਦਾ ਭਾਜਪਾ ਨੂੰ।
ਤੁਸੀਂ ਦੇਖਿਆ ਕਿ ਕੱਲ੍ਹ ਜੇ
ਦਸ ਸਤੰਬਰ ਤੱਕ, ਦਸ ਸਤੰਬਰ ਤੱਕ ਸਟੇ ਹੈ।
ਤੁਸੀਂ ਜੇ ਦੇਖਿਆ ਹੋਵੇ ਕਿ ਪੰਜ ਕੱਲ੍ਹ ਪੰਜਾਬ ਔਰ ਹਰਿਆਣਾ ਹਾਈ ਕੋਰਟ ਦੇ ਜਦੋਂ ਇਹ ਮਾਮਲਾ ਲੱਗਿਆ, ਇਹਨਾਂ ਕੋਲ ਕਿਸੇ ਚੀਜ਼ ਦਾ ਜਵਾਬ ਨਹੀਂ ਸੀ। ਜਿਹੜੀ ਚੀਜ਼ ਮੈਂ ਕਹੀ ਹੈ, policy without a policy, policy without a policy, ਬਿਨਾਂ ਸੋਚੇ ਸਮਝੇ ਕਿ ਅਸੀਂ ਕੱਲ੍ਹ ਨੂੰ ਕਰਨਾ ਕੀ ਇਹਦਾ। ਹਾਈ ਕੋਰਟ ਨੇ ਪੁੱਛਿਆ ਕਿ ਦੱਸੋ ਜੀ ਤੁਸੀਂ ਇੰਨੀ ਜ਼ਮੀਨ ਕੀ ਕਰਨੀ ਹੈ, ਜਿਹੜੇ ਸਾਥੀ ਉਜੜਨਗੇ ਉਹਦਾ ਕੀ ਕਰੋਗੇ, ਇਹਦੀ ਡਿਵੈਲਪਮੈਂਟ ਦਾ ਕੀ ਕਰੋਗੇ, ਕਿੰਨੇ ਪੀਰੀਅਡ 'ਚ ਡਿਵੈਲਪਮੈਂਟ ਕਰੋਗੇ, ਤੁਹਾਡੇ ਕੋਲ ਤੇ ਆਲਰੇਡੀ ਪੈਸੇ ਹੈ ਨਹੀਂ, ਕਰਜ਼ੇ ਦੇ ਉੱਤੇ ਲੈ ਕੇ ਤੁਸੀਂ ਤਨਖਾਹ ਦਿੰਦੇ ਹੋ ਤੇ ਡਿਵੈਲਪਮੈਂਟ ਕਿਵੇਂ ਕਰੋਗੇ? ਇਹ ਜਿਹੜੇ ਕਿਸਾਨਾਂ ਨੂੰ ਕਹਿੰਦੇ ਨਾ ਅਸੀਂ ਲੱਖ ਰੁਪਏ ਦਿਆਂਗੇ, ਛੇ ਸੌ ਪੰਜਾਹ ਕਰੋੜ ਰੁਪਈਆ ਇੱਕ ਸਾਲ ਦਾ ਉਹ ਮੁਆਵਜ਼ਾ ਦੇਣਾ ਪਏਗਾ ਇਹਨਾਂ ਨੂੰ। ਫਿਰ ਜਿਹੜੀ ਡਿਵੈਲਪਮੈਂਟ ਕਰਨੀ ਹੈ, ਕਮ ਸੇ ਕਮ ਇੱਕ ਕਰੋੜ ਪਰ ਏਕੜ ਦੀ ਜਿਹੜੀ ਡਿਵੈਲਪਮੈਂਟ ਦੀ ਕਾਸਟ ਪੈਂਦੀ ਹੈ।
ਔਰ ਉਸ ਨੂੰ ਡਿਵੈਲਪ ਕਰਨ ਵਾਸਤੇ ਹਜ਼ਾਰਾਂ ਕਰੋੜ ਰੁਪਈਆ ਕਿੱਥੋਂ ਆਏਗਾ? ਪੰਜਾਬ ਸਰਕਾਰ ਕੋਲ ਕੋਈ ਜਵਾਬ ਨਹੀਂ ਸੀ ਕੱਲ। ਔਰ ਹਾਈ ਕੋਰਟ ਨੇ ਇੱਥੇ ਤੱਕ ਕਹਿਤਾ ਕਿ ਜਾਂ ਤਾਂ ਤੁਸੀਂ ਵਾਪਸ ਲੈ ਲਓ ਤੇ ਜਾਂ ਫਿਰ ਸਾਨੂੰ ਕੋਈ ਆਰਡਰ ਪਾਸ ਕਰਨਾ ਪਏਗਾ। ਤੇ ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਦਿੱਤਾ, ਤੁਸੀਂ ਆਪਣਾ ਬਲੂਪ੍ਰਿੰਟ ਲੈ ਕੇ ਆਓ, ਤੁਸੀਂ ਕਿਸ ਤਰੀਕੇ ਨਾਲ ਜਿਹੜੇ ਲੋਕ ਉਜੜਨਗੇ ਉਹਨਾਂ ਦੇ ਰਹਿਣ ਦੀ ਵਿਵਸਥਾ ਕਿੱਥੇ ਕੀਤੀ ਹੈ, ਉਹਨਾਂ ਦੇ ਖਾਣ ਪੀਣ ਦੀ ਵਿਵਸਥਾ ਕਿੱਥੇ ਕੀਤੀ ਹੈ, ਜਿਹੜਾ ਰੋਜ਼ਗਾਰ ਖੋ ਰਹੇ ਹੋ ਉਹਨਾਂ ਨੂੰ ਰੀਹੈਬਿਲਿਟੇਟ ਕਿਵੇਂ ਕਰੋਗੇ, ਇਹਦੀ ਡਿਵੈਲਪਮੈਂਟ ਕਿਵੇਂ ਕਰੋਗੇ, ਕਿੰਨੇ ਪੀਰੀਅਡ 'ਚ ਕਰੋਗੇ, ਪੈਸਾ ਕਿੱਥੋਂ ਆਏਗਾ, ਇਹ ਸਾਰਾ ਵੇਰਵਾ ਦੇਣ ਵਾਸਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਕੱਲ੍ਹ ਜਿਹੜਾ ਹੈਗਾ ਇਹਨਾਂ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ। ਔਰ ਮੈਂ ਜਿਹੜਾ ਹਾਈ ਕੋਰਟ ਤੇ ਜੋ ਕਰੇਗਾ ਕਰੇਗਾ, ਲੇਕਿਨ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਇਹਨਾਂ ਲੁਟੇਰਿਆਂ ਨੂੰ ਪੰਜਾਬ ਲੁੱਟਣ ਨਹੀਂ ਦੇਣਾ ਔਰ ਇਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੀ ਜਨਤਾ ਹਰ ਕੀਮਤ ਦੇ ਉੱਤੇ ਵਾਪਸ ਕਰਾਏਗੀ।
ਸਰੀਨ ਸਾਹਿਬ, ਲੁਧਿਆਣੇ ਵਿੱਚ ਅੱਜ ਮਜ਼ਦੂਰ ਅ, ਸਿੰਘ ਅ, ਕਿਸਾਨ ਸੰਘਰਸ਼ ਕਮੇਟੀ ਤੇ ਮਜ਼ਦੂਰ ਸੰਘਰਸ਼ ਕਮੇਟੀ ਅੱਜ ਕੁਰਸੀ ਲਗਾਈ ਹੈ ਹਰਦੀਪ ਸਿੰਘ ਮੁੰਡੀਆਂ ਵਾਸਤੇ ਤੇ ਸੀਐਮ ਮਾਨ ਵਾਸਤੇ ਸ਼ਹਿਨਸ਼ਾਹ ਪੈਲੇਸ ਦੇ ਵਿੱਚ, ਜਿੱਥੇ ਆਪਣਾ BJP ਦਾ ਬੈਸਟ ਬਣਿਆ ਸੀ ਦਫ਼ਤਰ। ਉੱਥੇ ਉਹਨਾਂ ਨੇ ਕਿਸਾਨਾਂ ਨੇ ਤ- ਅ, ਲਗਾਈ ਹੈ ਕੁਰਸੀ ਵੀ ਆਓ, ਸਾਨੂੰ ਲੈਂਡ ਪੂਲਿੰਗ ਦੀ ਸਕੀਮ ਕੀ ਹੈ ਸਾਨੂੰ ਸਮਝਾਓ। ਉਹਨਾਂ ਤੇ ਕੁਰਸੀ ਲਗਾਤੀਆਂ ਦੋ ਤੇ ਉਹਨਾਂ ਨੂੰ ਨਿਯੋਤਾ ਦਿੱਤਾ, ਲੇਕਿਨ ਹਜੇ ਤੱਕ ਕੋਈ ਉਹਨਾਂ ਦਾ ਕੋਈ ਨੁਮਾਇੰਦਾ ਪਹੁੰਚਿਆ ਨਹੀਂ ਹੈ।
ਜੇ ਕੁਝ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੋਵੇ ਤਾਂ ਉਹ ਪਹੁੰਚਣ। ਉਹਨਾਂ ਨੂੰ ਤੇ ਨਾ ਭਗਵੰਤ ਮਾਨ ਨੂੰ ਇੱਲ ਕੁੱਕੜ ਪਤਾ ਹੈ ਤੇ ਨਾ ਇਹਦੇ ਮੰਤਰੀ ਨੂੰ ਇੱਲ ਕੁੱਕੜ ਪਤਾ ਹੈ ਪਾਲਿਸੀ ਕੀ ਹੈ। ਪਾਲਿਸੀ ਤੇ ਬਣਾਈ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੇ, ਤੋਂ ਕਿੱਥੇ ਪਹੁੰਚਣਗੇ? ਉਹਨਾਂ ਵਿਚਾਰਿਆਂ ਨੂੰ ਆਪ ਨਹੀਂ ਪਤਾ, ਉਹਨਾਂ ਨੂੰ ਜ਼ਿਆਦਾ ਪਤਾ ਸਾਨੂੰ ਹੈਗਾ ਕਿ ਪਾਲਿਸੀ ਦਾ ਕੀ ਕਰ ਰਹੇ ਨੇ ਇਹ। ਉਹਨਾਂ ਤੇ ਸਿਰਫ ਗੱਡੀ ਦਿੱਤੀ ਹੈ, ਝੰਡੀ ਵਾਲੀ ਗੱਡੀ ਤੇ ਫਿਰੋ, ਬਾਕੀ ਸਾਰਾ ਕੰਮ ਸਾਡਾ।
आपके आपके एनालिसिस के हिसाब से अल्टीमेट एम क्या है इनका इतनी लैंड एक्वायर करने का?
ਪੈਸਾ ਪੰਜਾਬ ਕੋ ਲੂਟ ਕਰ, ਪੰਜਾਬ ਨੂੰ ਬਰਬਾਦ ਕਰਕੇ, ਤਬਾਹ ਕਰਕੇ ਪੈਸਾ ਲੁੱਟ ਕੇ ਚਲੇ ਜਾਣਾ।
ਤੁਹਾਨੂੰ ਸਰ ਕੀ ਲੱਗਦਾ, ਜਿਵੇਂ ਹਾਈ ਕੋਰਟ ਨੇ ਇੱਕ ਮਹੀਨੇ ਦਾ ਟਾਈਮ ਦਿੱਤਾ, ਇਹ ਅੱਗੇ ਨੂੰ ਪਰਮਾਨੈਂਟ ਤੌਰ ਤੋਂ ਅ, ਉਹ ਕਰ ਸਕਦੇ ਪਾਲਿਸੀ ਨੂੰ ਵਿਡਰਾਅ ਕਰਾ ਸਕਦੇ ਆ ਹਾਈ ਕੋਰਟ?
ਜੋ ਪੰਜਾਬ ਦੀ ਜਨਤਾ ਦਾ ਆਕਰੋਸ਼ ਹੈ ਇਸ ਪਾਲਿਸੀ ਨੂੰ ਲੈ ਕੇ, ਜਿਸ ਤਰੀਕੇ ਨਾਲ ਸਾਰੇ ਕਿਸਾਨ ਵੀਰ, ਖੇਤ ਮਜ਼ਦੂਰ, ਮਨਰੇਗਾ ਵਰਕਰਸ, ਪਿੰਡਾਂ 'ਚ ਛੋਟਾ ਛੋਟਾ ਕੰਮ ਕਰਨ ਵਾਲੇ ਦੁਕਾਨਦਾਰ, ਸਾਡੇ ਦਲਿਤ ਭਾਈਚਾਰਾ, ਮੰਡੀਆਂ ਦੇ ਆੜ੍ਹਤੀਏ, ਮੰਡੀਆਂ ਦੇ ਜਿਹੜੇ ਮੰਡੀਆਂ 'ਚ ਕੰਮ ਕਰਨ ਵਾਲੇ ਮਜ਼ਦੂਰ, ਇਹ ਸਾਰਿਆਂ ਦਾ ਜਿਸ ਤਰੀਕੇ ਨਾਲ ਇਹ ਬਵੇਲਾ ਉੱਠਿਆ, ਜਿਹੜਾ ਆਕਰੋਸ਼ ਉੱਠਿਆ ਹੈਗਾ, ਜਿਵੇਂ ਕਹਿੰਦੇ ਨੇ ਘਰ ਨੂੰ ਅੱਗ ਲੱਗ ਜੇ ਤੇ ਉਹਦੇ 'ਚ ਬਚਦਾ ਕੁਛ ਨਹੀਂ, ਅੱਜ ਪੰਜਾਬ ਨੂੰ ਅੱਗ ਵੀ ਇਹਨਾਂ ਨੇ ਲਾਈ ਹੈ ਔਰ ਇਹ ਅੱਗ ਆਮ ਆਦਮੀ ਪਾਰਟੀ ਦਾ ਸੂਪੜਾ ਸਾਫ਼ ਕਰੇਗੀ ਪੰਜਾਬ ਦੇ ਵਿੱਚ।
ਭਾਈ, ਅਮਰੀਕਾ ਅਮਰੀਕਾ ਨੇ ਪ- ਪਹਿਲਾਂ ਪੱਚੀ ਪਰਸੈਂਟ, ਹੁਣ ਪੰਜਾਹ ਪਰਸੈਂਟ ਟੈਰਿਫ ਲਗਾਤਾ ਪੱਚੀ।
ਇੱਕ ਮਿੰਟ, ਮੈਂ ਇਸ ਇਸ ਵਿਸ਼ੇ ਤੇ ਕਿਸੇ ਕੋਈ ਹੋਰ ਪ੍ਰਸ਼ਨ ਹੈ ਤਾਂ ਨਹੀਂ?
हाँ, एक सवाल और है सर।
ਸਰੀਨ ਸਾਹਿਬ, ਇੱਕ ਮਿੰਟ ਜੀ।
ਹਾਂ,
ਇਹ ਪਾਲਿਸੀ ਜਿਹੜੀ ਹੈ, ਪਾਲਿਸੀ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਲਿਆਂਦੀ ਗਈ ਸੀ, ਹੁਣ ਤੁਸੀਂ ਇਹਦਾ ਵਿਰੋਧ ਕਰਦੇ ਹੋ।
ਮੈਂ ਹੁਣ ਦੱਸਦਾ। ਪਾਲਿਸੀ ਕੋਈ ਵੀ ਲਿਆਂਦੀ ਜਾਵੇ, ਉਹਨੂੰ ਸੋਚ ਸਮਝ ਕੇ ਲਿਆਂਦਾ ਜਾਵੇ ਤਾਂ ਕੋਈ ਇਹ 'ਚ ਮਾੜਾ ਨਹੀਂ ਹੁੰਦਾ, ਕਿਉਂਕਿ ਪ੍ਰਦੇਸ਼ ਦੀ ਡਿਵੈਲਪਮੈਂਟ ਹੋਣੀ ਇੱਕ ਪ੍ਰੋਸੈਸ ਹੁੰਦਾ ਹੈ। ਲੇਕਿਨ ਸਿੱਧੀ ਪੈਂਹਠ ਹਜ਼ਾਰ ਏਕੜ, ਮੈਂ ਤੁਹਾਨੂੰ ਇੱਕ ਡਾਟਾ ਸ਼ੇਅਰ ਕਰਨਾ ਰਹਿ ਗਿਆ, ਜਿਹੜੀ ਮੈਂ ਗੱਲ ਕਹੀ ਸੀ ਕਿ ਪੰਜਾਬ ਨੂੰ ਵਸਾਣਾ ਕਿੱਥੇ ਤੇ ਪੈਂਹਠ ਹਜ਼ਾਰ ਏਕੜ 'ਚ ਵਸਾਣਾ ਕਿਹਨੂੰ, ਇਹ ਤੇ ਦੱਸ ਦਿਓ ਕਿੱਥੋਂ ਆਊਗੇ ਵਸਣ ਵਾਲੇ ਲੋਕ। ਪੰਜਾਬ ਦੀ ਗਿਣਤੀ ਤਾਂ ਉਨੀ ਹੋਈ ਹੈ ਨਾ, ਤਿੰਨ ਕਰੋੜ ਦੇ ਆਲੇ ਦੁਆਲੇ। ਸਾਡੇ ਬੱਚੇ ਤੇ ਬਾਹਰ ਜਾ ਰਹੇ ਨੇ, ਇੰਡਸਟਰੀ ਸਾਡੇ ਆ ਨਹੀਂ ਰਹੀ ਇਹਨਾਂ ਦੇ ਗੈਂਗਸਟਰਾਂ ਕਰਕੇ, ਇਹਨਾਂ ਦੀ ਫਿਰੌਤੀ ਦੀ ਕਾਲਾਂ ਕਰਕੇ, ਜਿਸ ਤਰੀਕੇ ਨਾਲ ਕਾਨੂੰਨ ਦੀ ਵਿਵਸਥਾ ਕਾਨੂੰਨ ਵਿਵਸਥਾ ਹੈਗੀ ਹੈ। ਅੱਜ ਤੁਸੀਂ ਮੋਬਾਈਲ ਫੜ ਕੇ ਸੜਕ ਤੇ ਚੱਲ ਚੱਲ ਸਕਦੇ ਹੋ? ਮੈਂ ਤੁਹਾਨੂੰ ਪੁੱਛਦਾ, ਸਨੈਚਿੰਗ ਹੋ ਜਾਂਦੀ, ਦੋ ਮਿੰਟ ਨਹੀਂ ਲੱਗਦੇ। ਜੇ ਮਰਜ਼ੀ ਘਰ 'ਚ ਕੰਧ ਟੱਪ ਕੇ ਜਿਹੜਾ ਮਰਜ਼ੀ ਆ ਕੇ ਕਤਲ ਕਰਕੇ ਚੱਲ ਜਾਂਦਾ, ਲੁੱਟ ਕੇ ਚੱਲ ਜਾਂਦਾ, ਕਿਸੇ ਨੂੰ ਕੋਈ ਪੁੱਛਣ ਵਾਲਾ ਨਹੀਂ। ਸੋ ਕੋਈ ਵੀ ਜਿਹੜੀ ਪਾਲਿਸੀ ਬਣਦੀ ਹੈ, ਉਹ ਡਿਮਾਂਡ ਦੇਖ ਕੇ ਬਣਦੀ ਹੈ, ਜ਼ਰੂਰਤ ਕੀ ਹੈ ਪੰਜਾਬ ਨੂੰ ਉਹ ਦੇਖ ਕੇ ਬਣਦੀ ਹੈ। ਔਰ ਜਦੋਂ ਆਲਰੇਡੀ ਸਾਡੇ ਕੋਲ, ਤੁਸੀਂ ਤੇ ਨੇੜੇ ਬੈਠੇ ਹੋ, ਅੱਜ ਜ਼ੀਰਕਪੁਰ ਦੇ ਕਿੰਨੇ ਫਲੈਟ ਖਾਲੀ ਪਏ ਨੇ ਅਜੇ ਤੱਕ ਪਏ ਨਾ? ਜਾਂਦੇ ਆਪਾਂ ਚੰਡੀਗੜ੍ਹ, ਤੁਸੀਂ ਸਾਰੇ ਜਾਂਦੇ ਹੋਵੋਗੇ, ਕਿਵੇਂ ਖਾਲੀ ਪਏ ਨੇ ਜਿਹੜੇ ਬਣ ਕੇ ਰਹਿ ਗਏ। ਹੁਣ ਅੰਦਾਜ਼ਾ ਲਾਓ, ਜਗਰਾਉਂ ਦੇ ਵਿੱਚ ਇੱਕ ਸੌ ਤੇਰਾਂ ਏਕੜ ਸ਼ੂਗਰ ਮਿਲ ਜਿਹੜੀ ਹੈਗੀ ਆ, ਉਹ ਜਦੋਂ ਬੰਦ ਹੋ ਗਈ ਦੋ ਹਜ਼ਾਰ ਨੌ ਦੀ, ਉਹਨੂੰ ਕਨਵਰਟ ਕਰਤਾ ਹੈ ਸਰਕਾਰ ਨੇ, ਉਸ ਵੇਲੇ ਦੀ ਅਕਾਲੀ ਭਾਜਪਾ ਸਰਕਾਰ ਨੇ, ਕਿ ਇਹਦੇ ਫਿਰ ਰੈਜ਼ੀਡੈਂਸ਼ੀਅਲ ਪਲਾਟ ਕੱਟਤੇ ਜਾਣ। ਅੱਜ ਤੱਕ ਉੱਥੇ ਪੰਜ ਤੋਂ ਦਸ ਘਰਾਂ ਦੇ ਇਲਾਵਾ ਘਰ ਨਹੀਂ ਬਣੇ। ਦੋ ਹਜ਼ਾਰ ਨੌ ਤੋਂ ਲੱਗ ਕੇ ਪੱਚੀ ਆ ਗਿਆ, ਕਿੰਨੇ ਸਾਲ ਹੋ ਗਏ? ਸੋਲਾਂ ਸਾਲ। ਸੋਲਾਂ ਸਾਲਾਂ 'ਚ ਦਸ ਘਰ ਨਹੀਂ ਬਣੇ। ਔਰ ਇਹ ਕੀ ਕਰ ਰਹੇ ਨੇ ਜਗਰਾਉਂ 'ਚ? ਉਹ ਇੱਕ ਸੌ ਤੇਰਾਂ ਏਕੜ ਤੇ ਪਈ ਹੈ ਜੇ, ਪੰਜ ਸੌ ਤੀਹ ਏਕੜ ਜਗ੍ਹਾ ਜਗਰਾਉਂ ਦੇ ਵਿੱਚ ਹੋਰ ਲੈ ਉਹਨੂੰ ਐਕਵਾਇਰ ਕਰ ਰਹੇ ਨੇ। ਮਤਲਬ ਸੋਚਦੇ ਯਾਰ ਸ਼ਰਮ ਆ, ਦੁੱਖ ਹੁੰਦਾ ਸਾਡੇ ਪੰਜਾਬ ਨਾਲ ਕੀ ਕਰ ਰਹੇ ਨੇ। ਮਾਨਸਾ ਬਵੰਜਾ ਏਕੜ ਦੇ ਵਿੱਚ ਅੱਜ ਮਾਨਸਾ ਦੇ ਚਾਰ ਕਿਲੋਮੀਟਰ ਦੇ ਵਿੱਚ ਵਿੱਚ ਇਹਨਾਂ ਨੇ ਪੁੱਡਾ ਨੇ ਬਣਾਈ ਸੀ ਕਲੋਨੀ, ਅੱਜ ਤੱਕ ਉਹ ਬੰਜਰ ਪਈ, ਮਤਲਬ ਉੱਥੇ ਵਸਣ ਕੋਈ ਨਹੀਂ ਆਇਆ। ਇੱਕ ਸੌ ਪੱਚੀ ਏਕੜ ਉੱਥੇ ਕਰ ਰਹੇ ਨੇ। ਔਰ ਇੱਕ ਚੀਜ਼ ਹੋਰ ਬੜਾ ਇੰਟਰਸਟਿੰਗ ਡਾਟਾ ਤੁਹਾਨੂੰ ਦੱਸਦੇ ਹਾਂ, ਇਹਨਾਂ ਨੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਤੇ ਗੱਲ ਕੀਤੀ ਹੈ ਉੱਨੀ ਸੌ ਛਿਆਹਠ, ਅੱਜ ਕੀ ਹੈ ਜੀ?
ਦੋ ਹਜ਼ਾਰ ਪੱਚੀ ਕਿੰਨੇ ਸਾਲ ਹੋ ਗਏ? ਉਨਾਹਠ ਸਾਲ। ਉਨਾਹਠ ਸਾਲਾਂ 'ਚ ਹੁਣ ਤੱਕ ਪੰਜਾਬ ਦੇ ਵਿੱਚ ਪੱਚੀ ਹਜ਼ਾਰ ਏਕੜ ਜਗ੍ਹਾ ਐਕਵਾਇਰ ਕੀਤੀ ਗਈ ਸੀ ਲੋਕਾਂ ਨੂੰ ਵਸਾਉਣ ਵਾਸਤੇ ਜਾਂ ਡਿਵੈਲਪਮੈਂਟ ਵਾਸਤੇ, ਚਾਹੇ ਉਹ ਇੰਡਸਟਰੀ ਦੇ ਹੋਣ, ਚਾਹੇ ਉਹਦੇ ਹੋਣ। ਉਨਾਹਠ ਸਾਲਾਂ 'ਚ ਪੱਚੀ ਹਜ਼ਾਰ ਏਕੜ, ਔਰ ਪਿਛਲੇ ਪੱਚੀ ਸਾਲਾਂ ਦੇ ਵਿੱਚ ਸਿਰਫ ਦਸ ਹਜ਼ਾਰ ਏਕੜ, ਦਸ ਹਜ਼ਾਰ ਨੌ ਸੌ ਸਤਾਹਠ ਏਕੜ ਜਗ੍ਹਾ ਐਕਵਾਇਰ ਕੀਤੀ ਗਈ ਪੁੱਡਾ ਵੱਲੋਂ। ਕਿੰਨੀ? ਪੱਚੀ ਸਾਲਾਂ 'ਚ ਦਸ ਹਜ਼ਾਰ ਨੌ ਸੌ ਸਤਾਹਠ। ਉਹਦੇ ਵਿੱਚੋਂ ਵੀ ਹਜੇ ਤੱਕ ਸਿਰਫ ਅੱਠ ਹਜ਼ਾਰ ਏਕੜ ਨੂੰ ਡਿਵੈਲਪ ਕਰ ਪਾਏ ਨੇ, ਔਰ ਜਿਹੜੀ ਬਾਕੀ ਜਿਹੜੀ ਦੋ ਹਜ਼ਾਰ ਨੌ ਸੌ ਸਤਾਹਠ, ਯਾਨੀ ਕਿ ਤਿੰਨ ਹਜ਼ਾਰ ਏਕੜ ਹੀ ਸਮਝ ਲਈ ਆਪਾਂ ਮੋਟੀ ਮੋਟੀ, ਉਹਨੂੰ ਡਿਵੈਲਪ ਨਹੀਂ ਹਜੇ ਤੱਕ ਕਰ ਪਾਏ। ਤੇ ਇੱਥੇ ਇੱਥੇ ਕਿਹਨੂੰ ਵਸਾਉਣਾ ਲਿਆ ਕੇ ਇਹਨਾਂ ਨੇ ਪੈਂਹਠ ਹਜ਼ਾਰ? ਜਿਹੜੀ ਆਲਰੇਡੀ ਜਗ੍ਹਾ ਪਈ ਹੈ ਉਹਨੂੰ ਤੁਸੀਂ ਵਸਾ ਨਹੀਂ ਸਕਦੇ, ਉਹਦੇ 'ਚ ਵਸੋਂ ਲਿਆ ਨਹੀਂ ਪਾਏ, ਉਹ ਹਜੇ ਤੱਕ ਉਜਾੜ ਪਈ ਹੈ, ਤੇ ਫਿਰ ਤੇ ਦਾਲ 'ਚ ਕੋਈ ਨਾ ਕੁਛ ਕਾਲਾ ਹੈ ਨਾ, ਜਿਹੜਾ ਹੋਰ ਤੁਸੀਂ ਇੰਨੀ ਜਗ੍ਹਾ ਕਰ ਰਹੇ ਹੋ। ਠੀਕ ਹੈ, ਸਮੇਂ ਦੇ ਮੁਤਾਬਿਕ ਰਿਕੁਆਇਰਮੈਂਟ ਹੁੰਦੀਆਂ ਨੇ, ਸਰਕਾਰਾਂ ਕਰਦੀਆਂ ਨੇ, ਰੀਜ਼ਨੇਬਲ ਤੇ ਗੱਲ ਕਰਨ ਨਾ। ਪੈਂਹਠ ਹਜ਼ਾਰ ਤੁਸੀਂ ਸਾਰਾ ਕੰਕਰੀਟ ਕਰਕੇ ਰੱਖਦੇ ਨੇ ਪੰਜਾਬ ਨੂੰ। ਪੰਜਾਬ ਹਰਿਆਲੀ ਲਈ ਮਸ਼ਹੂਰ ਹੈ, ਪੰਜਾਬ ਖੇਤੀ ਲਈ ਮਸ਼ਹੂਰ ਹੈ। ਸੋ ਇਹ ਹੈ ਇਸ ਸਰਕਾਰ ਦੀ ਸੋਚ ਜਿਹੜੀ ਤੁਹਾਡੇ ਸਾਹਮਣੇ ਰੱਖਣੀ ਸੀ।
कुछ लोगों का।